ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਅਬੋਹਰ ਦੇ ਗੰਗਾਨਗਰ ਰੋਡ ਤੋਂ ਗਿੱਦੜਾਂਵਾਲੀ ਨੂੰ ਜਾਂਦੇ ਰਸਤੇ ਦੇ ਉੱਪਰ ਅੱਜ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ। ਇੱਕ ਪਿਕਅਪ ਅਤੇ ਕਾਰ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਹੈ। ਦੱਸਿਆ ਜਾ ਰਿਹਾ ਹੈ ਕਿ ਪਿਕਅਪ ਜੋ ਸਵਾਰ ਸੀ ਇੱਥੇ ਪਸ਼ੂ ਲੈਣ ਵਾਸਤੇ ਆਏ ਸੀ, ਸਹਾਰਨਪੁਰ ਦੇ ਵਾਸੀ ਹੈਗੇ ਆ ਤੇ ਇਹਨਾਂ ਦੀ ਇੱਕ ਕਾਰ ਨਾਲ ਟੱਕਰ ਹੋਈ। ਕਾਰ ਨੂੰ ਵੇਖ ਕੇ ਐਂ ਲੱਗਦਾ ਵੀ ਕਾਰ ਵਾਲੇ ਬਚੇ ਨਹੀਂ ਹੋਣੇ, ਲੇਕਿਨ ਕਾਰ ਵਾਲੇ ਬਚ ਗਏ, ਲੇਕਿਨ ਪਿਕਅਪ ਸਵਾਰ ਜੋ ਵਿਅਕਤੀ ਸੀ ਉਸ ਦੀ ਮੌਤ ਹੋ ਗਈ ਹੈ ਤੇ ਉਸ ਦੇ ਨਾਲ ਜੋ ਦੋ ਗਾਵਾਂ ਦੇ ਵਪਾਰੀ ਸੀ ਉਹਨਾਂ ਨੂੰ ਕਾਫੀ ਸੱਟਾਂ ਵੱਜੀਆਂ। ਉਹਨਾਂ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਭਰਤੀ ਕਰਾਇਆ ਗਿਆ ਹੈ ਤੇ ਡੈੱਡ ਬੋਡੀ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ ਤੇ ਥਾਣਾ ਖੂਈਆਂ ਸਰਵਰ ਪੁਲਿਸ ਇਸ ਮਾਮਲੇ ਵਿੱਚ ਜਾਂਚ ਕਰ ਰਹੀ ਹੈ। ਗੱਲਬਾਤ ਕਰਦੇ ਹਾਂ ਸਮਾਜ ਸੇਵੀ ਸੰਸਥਾ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨਰੂਲਾ ਨਾਲ, ਜੋ ਕਿ ਡੈੱਡ ਬੋਡੀ ਤੇ ਘਾਇਲਾਂ ਨੂੰ ਲੈ ਕੇ ਇੱਥੇ ਪਹੁੰਚੇ ਹੈ। ਕੀ ਨਾਮ ਹੈ ਸਰ ਤੁਹਾਡਾ?
ਸਰ, ਮੈਂ ਨਰ ਸੇਵਾ ਨਾਰਾਇਣ ਸੇਵਾ ਸੇ ਬਿੱਟੂ ਨਰੂਲਾ ਸੇਵਾਦਾਰ।
ਕੀ ਜਾਣਕਾਰੀ ਮਿਲੀ ਸੀ ਹਾਦਸੇ ਬਾਰੇ, ਕੀ ਕੁਝ ਹੋਇਆ?
ਇਹ ਸਾਨੂੰ ਸੂਚਨਾ ਮਿਲੀ ਸੀ ਵੀ ਇੱਕ ਜੰਡਵਾਲਾ ਤੋਂ ਆ ਗਿੱਦੜਾਂਵਾਲੀ ਤੋਂ ਜੰਡਵਾਲਾ ਚੌਂਕ 'ਚ ਇੱਕ ਐਕਸੀਡੈਂਟ ਹੋਇਆ। ਸਾਡੀ ਨਰ ਸੇਵਾ ਨਾਰਾਇਣ ਸੇਵਾ ਟੀਮ ਮੌਕੇ ਤੇ ਪਹੁੰਚੀ ਤੇ ਉੱਥੇ ਐਸਐਸਐਫ ਟੀਮ ਵੀ ਮੌਕੇ ਤੇ ਪਹੁੰਚੀ।
ਜੀ।
ਉੱਥੇ ਇੱਕ ਪਿਕਅਪ ਤੇ ਕਾਰ ਦਾ ਐਕਸੀਡੈਂਟ ਹੋਇਆ ਪਿਆ ਸੀ।
ਪਿਕਅਪ ਦੇ ਵਿੱਚ ਦੋ ਪਸ਼ੂ ਸੀ, ਬੰਦੇ ਤਿੰਨ ਬੰਦੇ ਬੈਠੇ ਸੀ, ਜਿਹਦੇ ਕਾਰ ਨਾਲ ਬੜੀ ਤੇਜ਼ ਗਤੀ ਨਾਲ ਐਕਸੀਡੈਂਟ ਹੋਇਆ, ਜਿਹਨਾਂ ਇੱਕ ਦੀ ਮੌਤ ਹੋ ਗਈ ਹੈ। ਉਹਨਾਂ ਦਾ ਨਾਮ ਸੋਹਣ ਸਿੰਘ, ਜੋ ਕਿ ਸਹਾਰਨਪੁਰ ਦਾ ਵਾਸੀ ਹੈ, ਉਹ ਪਸ਼ੂ ਲੈ ਕੇ ਮਲੋਟ ਨੂੰ ਜਾ ਰਿਹਾ ਸੀ ਤੇ ਜਿਹੜੇ ਤਿੰਨ ਕਾਰ ਵਾਲੇ ਸੀ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਜਾਂ ਉੱਥੋਂ ਚਲੇ ਗਏ। ਉਹਨਾਂ ਨੂੰ ਘੱਟ- ਚੋਟਾਂ ਘੱਟ ਲੱਗੀਆਂ ਨੇ, ਕਾਰ ਧਵਸਤ ਬਹੁਤ ਹੋਈ ਹੈ, ਲੇਕਿਨ ਦੇਖਣ 'ਚ ਇਹ ਪਤਾ ਲੱਗਦਾ ਸੀ ਵੀ ਨੁਕਸਾਨ ਬਹੁਤ ਹੋਇਆ ਹੈ, ਲੇਕਿਨ ਪ੍ਰਮਾਤਮਾ ਕਿਰਪਾ ਨਾਲ ਉਹ ਬੰਦੇ ਬਚ ਗਏ ਨੇ।
ਠੀਕ ਹੈ। ਠੀਕ ਹੈ। ਇਹਨਾਂ ਵਿੱਚੋਂ ਕਿੰਨੇ ਲੋਕ ਜ਼ਖਮੀ ਕਿੰਨੇ ਹੋਏ ਆ?
ਦੋ ਜ਼ਖਮੀ ਹੋਏ ਨੇ ਤੇ ਇੱਕ ਦੀ ਡੈਥ ਹੋ ਚੁੱਕੀ ਹੈ।
ਠੀਕ।
ਉਹਨੂੰ ਡੈੱਡ ਬੋਡੀ ਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ।
क्या नाम है?
लोकेश।
कहाँ रहते हो?
बटोल।
क्या करने आए थे अबोहर?
भैंस खरीदने।
हाँ जी?
भैंस लेने।
कितने लोग आए थे?
तीन।
तो ये हादसा हुआ कैसे?
हम आराम से चल रहे थे बहुत पिकअप पे, गाड़ी वाले ने सीधे ठोक के आन के।
हम्म। ठीक है।
गाड़ी बहुत तेज थी।
ठीक है, तो इस गाड़ी में आपके अलावा कौन कौन सवार था?
इसमें ड्राइवर था, भाई था मेरा छोटा वाला।
हम्म ठीक है, मौत किसकी हुई है?
भाई की छोटे की।
ठीक है।
ਸਾਨੂੰ ਨਾ ਇੱਕ ਵਿਕਰਮ ਪੂਨੀਆ ਲੜਕਾ ਹੈ, ਕਾਂਸਟੇਬਲ ਜੇਲ੍ਹ ਵਿਭਾਗ ਵਿੱਚ, ਜਿਹਦੀ ਆ ਜ਼ਮੀਨ ਹੈ ਸਾਹਮਣੇ ਬਾਗ ਵਾਲੀ, ਇਹਦੇ ਵੱਲੋਂ ਫੋਨ ਆਇਆ ਸੀ ਵੀ ਇੱਕ ਗਿੱਦੜਾਂ ਵਾਲੀ ਤੋਂ ਜਦੋਂ ਜੰਡ ਵਾਲੀ ਨੂੰ ਜਾਂਦੇ ਆ, ਚੌਰਾਹੇ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਹੈ, ਜਿਹਦੇ 'ਚ ਇੱਕ ਜਣਾ ਸੀਰੀਅਸ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਤੇ ਇੱਕ ਕਾਰ ਸਿਆਜ, ਜਿਹੜੇ ਕਿ ਵਾਸੀ ਜੰਡ ਵਾਲੇ ਦੇ ਰਹਿਣ ਵਾਲੇ ਸੀ, ਇੱਕ ਪਿਕਅਪ, ਚੌਰਾਹੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਚੁੱਕਿਆ ਸੀ ਤੇ ਇੱਕ ਇਹਨਾਂ ਦੇ ਵਿੱਚੋਂ ਜੋ ਪਿਕਅਪ ਦੇ ਵਿੱਚ ਬੈਠਾ ਸੀ ਕੰਡਕਟਰ ਸਾਈਡ, ਉਹ ਮੌਕੇ ਤੇ ਡੈੱਡ ਹੋ ਚੁੱਕਿਆ ਸੀ।
ਹਾਂਜੀ। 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 ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਖੂਈਆਂ ਸਰਵ ਪੁਲਿਸ ਨੂੰ ਤਾਲਮੇਲ ਕਰਕੇ ਉੱਥੋਂ ਏਐਸਆਈ ਰਾਜ ਸਿੰਘ ਹੁਣ ਅਗਲੀ ਕਾਰਵਾਈ ਲਈ ਆਏ ਨੇ ਤੇ ਸੋਨੂੰ ਅ, ਸੋਨੂ ਜੀ ਤੇ ਔਰ ਬਿੱਟੂ ਜੀ ਆਏ ਨੇ ਇਹਨਾਂ ਡੈੱਡ ਬੋਡੀ ਉੱਥੇ ਮੋਰਚਰੀ 'ਚ ਰਖਾਉਣ ਲਈ।
ਠੀਕ ਹੈ, ਕੋਈ ਜਾਣਕਾਰੀ ਮਿਲੀ ਜੀ ਉਹਦਾ ਜੋ ਡੈੱਡ ਹੋਇਆ ਉਹਦਾ ਕੋਈ ਨਾਮ, ਐਡਰੈਸ ਵਗੈਰਾ ਕੋਈ ਪਤਾ ਲੱਗਿਆ ਜੀ?
ਹਾਂਜੀ ਹਾਂਜੀ, ਜੋ ਡੈੱਡ ਹੋਇਆ ਉਹਦਾ ਨਾਮ ਹੈ ਸੋਹਣ ਲਾਲ ਸ- ਅ, ਸੋਹਨ ਸੈਨਫ ਸ਼ਿਵਚਰਨ।
ਠੀਕ ਹੈ ਜੀ।
ਇਹ ਵਾਸੀ ਹੈਗੇ ਜੀ, ਐਡਰੈਸ ਬਟੋਲ, ਜ- ਜ਼ਿਲ੍ਹਾ ਸਹਾਰਨਪੁਰ, ਯੂਪੀ ਦੇ ਰਹਿਣ ਵਾਲੇ ਨੇ।
ਠੀਕ ਹੈ। ਇਹਨਾਂ ਨਾਲ ਜਿਹੜੇ ਘਾਇਲ ਹੋਏ ਉਹਨਾਂ ਦਾ ਕੋਈ ਪਤਾ ਲੱਗਿਆ ਜੀ?
ਉਹਦਾ ਇੱਕ ਡਰਾਈਵਰ ਹੈ ਲੋਕੇਸ਼ ਸਿੰਘ ਅ, ਲੋਕੇਸ਼ ਸੈਨਫ ਸ਼ਿਵਚਰਨ, ਜਿਹੜਾ ਬਲੈਰੋ ਪਿਕਅਪ ਦਾ ਡਰਾਈਵਰ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਪਤਾ ਲੱਗਿਆ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਸੀ, ਵਿੱਚ ਕੀ ਸੀਗਾ ਨਾਲ?
ਇਹ ਸਰ ਇੱਥੋਂ ਨਾ ਮੱਝਾਂ ਖਰੀਦ ਕੇ ਆਪਣੇ ਘਰ ਵਾਸਤੇ, ਕਹਿੰਦੇ ਜੋ ਇਹਨਾਂ ਤੋਂ ਜਾਣਕਾਰੀ ਮਿਲੀ ਹੈ ਬਈ ਅਸੀਂ ਆਪਦੇ ਘਰ ਵਾਸਤੇ ਮੱਝਾਂ ਲੈਣ ਲਈ ਆਏ ਸੀ ਤੇ ਜਿਹਦੇ ਚ ਦੋ ਸਾਹਮਣੇ ਮੱਝਾਂ ਬੈਠੀਆਂ ਨੇ, ਇਹ ਮੱਝਾਂ ਇਹਦੇ ਵਿੱਚ ਲੱਦੀਆਂ ਹੋਈਆਂ ਸੀ ਪਿਕਅਪ ਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਘਾਇਲਾਂ ਦੀ ਕੋਈ ਜਿਹੜੇ ਦੂਜੇ ਕਾਰ ਵਾਲੇ ਦੀ ਜਾਣਕਾਰੀ ਮਿਲੀ ਜੀ, ਕੌਣ ਸੀਗੇ ਜੀ ਉਹ?
ਨਹੀਂ, ਕਾਰ ਵਾਲੇ ਦੀ ਅਜੇ ਜਾਣਕਾਰੀ ਨਹੀਂ, ਉਹ ਸਾਡੇ ਆਉਣ ਤੋਂ ਪਹਿਲੇ ਮੌਕੇ ਤੋਂ ਚਲੇ ਗਏ ਨੇ।
ਠੀਕ ਹੈ ਜੀ।
ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ ਜੋ ਤਫਤੀਸ਼ ਉਹਨਾਂ ਦੇ।
ਵੈਸੇ ਜਾਣਕਾਰੀ ਮਿਲੀ ਉਹਨਾਂ ਦੇ ਕੌਣ ਸੀ, ਕੌਣ, ਮਤਲਬ ਕੋਈ ਕਿੰਨੇ ਜਣੇ, ਕਿੰਨੇ ਜਣੇ ਸੀ?
ਨਹੀਂ, ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲੀ। ਗੱਡੀ ਦਾ ਨੰਬਰ ਲੈ ਲਿਆ।
ਠੀਕ ਹੈ, ਸ਼ੁਕਰੀਆ ਜੀ। ਇਹ ਠੀਕ ਹੈ ਜੀ।